ਗੁਰਮੁਖੋ, ਵੈਸੇ ਤੇ ਦੁਨੀਆ ਦੇ ਸਾਰੇ ਰਿਸ਼ਤੇ ਬੜੇ ਮਹੱਤਵਪੂਰਨ ਨੇ, ਪਰ ਪਤੀ ਤੇ ਪਤਨੀ ਦਾ ਰਿਸ਼ਤਾ ਬੜਾ ਨਿਵੇਕਲਾ ਰਿਸ਼ਤਾ ਹੈ। ਵੈਸੇ ਸਾਰੇ ਰਿਸ਼ਤੇ ਵਿਸ਼ਵਾਸ ਤੇ ਨਿਰਭਰ ਕਰਦੇ ਆ, ਡਿਪੈਂਡ ਕਰਦੇ ਆ। ਜਿੰਨਾ ਚਿਰ ਵਿਸ਼ਵਾਸ ਬਣਿਆ ਹੋਇਆ ਤੇ ਰਿਸ਼ਤੇ ਬਰਕਰਾਰ ਰਹਿੰਦੇ ਨੇ, ਰਿਸ਼ਤੇ ਨਿਭਦੇ ਆ। ਜਿੱਦਣੇ ਵਿਸ਼ਵਾਸ ਟੁੱਟ ਜਾਂਦਾ ਤੇ ਰਿਸ਼ਤਿਆਂ 'ਚ ਤਰੇੜਾਂ ਆ ਜਾਂਦੀਆਂ ਨੇ। ਇਸ ਲਈ ਰਿਸ਼ਤਿਆਂ ਦੇ ਵਿੱਚ ਵਿਸ਼ਵਾਸ ਦਾ ਹੋਣਾ ਬੜਾ ਜ਼ਰੂਰੀ ਹੈ। ਪਤੀ ਤੇ ਪਤਨੀ ਦਾ ਰਿਸ਼ਤਾ ਇਹ ਬੜਾ ਨਿਵੇਕਲਾ ਰਿਸ਼ਤਾ ਹੈ। ਜਿੱਦਾਂ ਇੱਕ ਗੱਡੇ ਦੇ ਦੋ ਪਹੀਏ ਹੁੰਦੇ ਆ, ਉਹ ਤਾਂ ਗੱਡਾ ਸਹੀ ਢੰਗ ਨਾਲ ਚੱਲਦਾ ਹੈ ਜੇ ਦੋਨੇ ਪਹੀਏ ਮੁਕੰਮਲ ਤੌਰ ਤੇ ਕੰਮ ਕਰਦੇ ਆ। ਇਸੇ ਤਰ੍ਹਾਂ ਪਤੀ ਤੇ ਪਤਨੀ ਇੱਕ ਘਰ ਦੇ ਦੋ ਪਹੀਏ ਨੇ। ਉਹ ਜਿਹੜਾ ਘਰ ਹੈ ਉਹ ਸਹੀ ਢੰਗ ਨਾਲ ਤਾਂ ਚੱਲ ਸਕਦਾ ਜੇ ਦੋਨੇ ਪਹੀਏ ਪੈਰਲਲ ਕੰਮ ਕਰਦੇ ਆ, ਬਰਾਬਰ ਕੰਮ ਕਰਦੇ ਨੇ। ਕਈ ਵਾਰ ਆਪਾਂ ਦੇਖਿਆ ਪਤਨੀ ਘਰ ਵਿੱਚ ਕੰਮ ਕਰਦੀ ਹੈ ਤੇ ਪਤੀ ਬਾਹਰ ਅੰਦਰ ਫਿਰਦਾ। ਕਈ ਵਾਰ ਪਤਨੀ ਨੂੰ ਪਤਾ ਹੀ ਨਹੀਂ ਹੁੰਦਾ ਵੀ ਬਾਹਰ ਉਹਦਾ ਪਤੀ ਕੀ ਕਰਦਾ। ਪਤੀ ਦੀਆਂ ਗਲਤੀਆਂ ਕਰਕੇ ਕਈ ਘਰ ਉੱਜੜਦੇ ਦੇਖੇ, ਕਈ ਘਰ ਬਰਬਾਦ ਹੁੰਦੇ ਦੇਖੇ। ਕਈ ਵਾਰ ਪਤੀ ਨੂੰ ਨਹੀਂ ਪਤਾ ਹੁੰਦਾ ਵੀ ਘਰ ਵਾਲੀ ਕੀ ਕਰ ਰਹੀ ਹੈ। ਉਸ ਘਰ ਵਾਲੀ ਦੀਆਂ ਗਲਤੀਆਂ ਕਰਕੇ ਵੀ ਕਈ ਘਰ ਬਰਬਾਦ ਹੋਏ ਦੇਖੇ ਨੇ ਇਸ ਦੁਨੀਆ ਦੇ ਉੱਤੇ। ਇਸ ਲਈ ਗੁਰਮੁਖੋ, ਇਹ ਰਿਸ਼ਤਾ ਬੜਾ ਪਾਕ ਤੇ ਪਵਿੱਤਰ ਹੈ, ਕਿਉਂਕਿ ਇਹਨੇ ਘਰ ਨੂੰ ਅੱਗੇ ਚਲਾਉਣਾ, ਇੱਕ ਨੂੰ ਆਪਣੇ ਬੱਚਿਆਂ ਨੂੰ ਸਾਂਭਣਾ ਹੈ, ਆਪਣੀਆਂ ਧੀਆਂ ਨੂੰ, ਆਪਣੇ ਪੁੱਤਰਾਂ ਨੂੰ ਸੇਧ ਦੇਣੀ ਹੈ, ਇੱਕ ਘਰ ਨੂੰ ਅੱਗੇ ਚਲਾਉਣਾ ਹੈ। ਇਹ ਜਿੰਨਾ ਪਾਕ ਤੇ ਪਵਿੱਤਰ ਰਿਸ਼ਤਾ ਨਾ, ਉਨਾ ਹੀ ਇਹਦੇ ਵਿੱਚ ਪਿਆਰ ਹੋਣਾ ਜ਼ਰੂਰੀ ਹੈ, ਵਿਸ਼ਵਾਸ ਹੋਣਾ ਜ਼ਰੂਰੀ ਹੈ, ਕਿਉਂਕਿ ਰਿਸ਼ਤੇ ਵਿਸ਼ਵਾਸ ਤੇ ਖੜਾ। ਜਿੰਨਾ ਚਿਰ ਵਿਸ਼ਵਾਸ ਹੈ ਤੇ ਰਿਸ਼ਤੇ ਬਹਾਲ ਨੇ। ਜਿੱਦਣੇ ਵਿਸ਼ਵਾਸ ਟੁੱਟ ਜਾਂਦੇ ਤੇ ਰਿਸ਼ਤਿਆਂ 'ਚ ਤਰੇੜਾਂ ਆ ਜਾਂਦੀਆਂ ਨੇ। ਇੱਕ ਘਰ ਸਹੀ ਢੰਗ ਨਾਲ ਤਰੱਕੀ ਤਾਂ ਕਰ ਸਕਦਾ ਜੇਕਰ ਪਤੀ ਤੇ ਪਤਨੀ ਦੋਨੇ ਮਿਲ ਕੇ ਕੰਮ ਕਰਦੇ ਆ। ਸਾਨੂੰ ਗੁਰੂ ਸਾਹਿਬ ਬੜਾ ਵਧੀਆ ਢੰਗ ਨਾਲ ਸਮਝਾਉਂਦੇ ਨੇ ਬਾਣੀ ਦੇ ਵਿੱਚ, ਬੜੀ ਸੇਧ ਦਿੰਦੇ ਨੇ ਸਤਿਗੁਰੂ ਜੀ ਸਾਨੂੰ, ਜ਼ਿੰਦਗੀ ਜਿਉਣ ਦੇ ਢੰਗ ਤਰੀਕੇ ਦੱਸਦੇ ਨੇ ਮਹਾਰਾਜ ਸਾਨੂੰ। ਗੁਰੂ ਸਾਹਿਬ ਕਹਿੰਦੇ ਵੀ ਦੋ ਸਰੀਰਾਂ ਦਾ ਇਕੱਠੇ ਬੈਠਣਾ ਇਹ ਕੋਈ ਐਡਾ ਕੀ ਰਿਸ਼ਤਾ ਨਹੀਂ ਹੈ ਪਤੀ ਪਤਨੀ ਦਾ, ਵੀ ਦੋ ਜਿਸਮ ਇਕੱਠੇ ਨੇ ਵੀ ਕਿਤੇ ਐਡਾ ਕੀ ਸਮਝ ਲਓ ਇਹ ਰਿਸ਼ਤੇ ਨੂੰ। ਨਹੀਂ, ਮਹਾਰਾਜ ਕਹਿੰਦੇ ਐਡਾ ਕੀ, ਇੰਨਾ ਕੁ ਰਿਸ਼ਤਾ ਨਹੀਂ ਇਹ। ਗੁਰੂ ਸਾਹਿਬ ਕਹਿੰਦੇ ਧੰਨ ਪਿਰ ਇਹ ਨਾ ਆਖੀਆਂ ਬਹਿਨ ਇਕੱਠੇ ਹੋਏ। ਪਤੀ ਤੇ ਪਤਨੀ ਦਾ ਇਕੱਠੇ ਬੈਠਣਾ, ਦੋ ਜਿਸਮਾਂ ਦਾ ਇਕੱਠੇ ਬੈਠਣਾ ਹੀ ਇੱਕ ਪਤੀ ਪਤਨੀ ਦਾ ਰਿਸ਼ਤਾ ਨਹੀਂ। ਮਹਾਰਾਜ ਕਹਿੰਦੇ ਇਹ ਰਿਸ਼ਤਾ ਤੇ ਬੜਾ ਨਿਵੇਕਲਾ ਰਿਸ਼ਤਾ ਹੈ। ਏਕ ਜੋਤ ਦੋਏ ਮੂਰਤੀ ਧੰਨ ਪਿਰ ਕਹੀਐ ਸੋਏ। ਮਹਾਰਾਜ ਕਹਿੰਦੇ ਜਦੋਂ ਜਿਸਮ ਅਲੱਗ-ਅਲੱਗ ਹੋਣ ਪਰ ਉਹਨਾਂ ਵਿੱਚ ਜੋਤ ਇੱਕ ਹੋਵੇ, ਪਿਆਰ ਇੰਨਾ ਜ਼ਿਆਦਾ ਹੋਵੇ, ਵਿਸ਼ਵਾਸ ਹੀ ਐਡਾ ਪੱਕਾ ਹੋਵੇ, ਫਿਰ ਉਹ ਰਿਸ਼ਤੇ ਨੂੰ ਪਤੀ ਤੇ ਪਤਨੀ ਦਾ ਰਿਸ਼ਤਾ ਕਿਹਾ ਜਾਂਦਾ। ਮਹਾਰਾਜ ਕਹਿੰਦੇ ਧੰਨ ਪਿਰ ਇਹ ਨਾ ਆਖੀਅਨ ਬਹਿਨ ਇਕੱਠੇ ਹੋਏ। ਕਹਿੰਦੇ ਦੋ ਜਿਸਮਾਂ ਦਾ ਇਕੱਠੇ ਹੋਣਾ ਇੱਕ ਪਤੀ ਪਤਨੀ ਦਾ ਰਿਸ਼ਤਾ ਨਹੀਂ, ਇਹ ਤੇ ਰਿਸ਼ਤਾ ਹੀ ਬੜਾ ਨਿਵੇਕਲਾ ਹੈ, ਇਹ ਰਿਸ਼ਤਾ ਹੀ ਬੜਾ ਪਾਕ ਹੈ। ਕਿਉਂ? ਏਕ ਜੋਤ ਦੋਏ ਮੂਰਤੀ, ਧੰਨ ਪਿਰ ਕਹੀਐ ਸੋਏ। ਜਦੋਂ ਪਤੀ ਤੇ ਪਤਨੀ ਜਿਸਮ ਭਾਵੇਂ ਅਲੱਗ-ਅਲੱਗ ਨੇ, ਪਰ ਉਹਨਾਂ ਦਾ ਵਿਸ਼ਵਾਸ ਹੀ ਇੰਨਾ ਪੱਕਾ, ਪਿਆਰ ਹੀ ਇੰਨਾ ਪੱਕਾ, ਜੋਤ ਇੱਕ ਹੋ ਗਈ, ਤਾਂ ਉਹ ਰਿਸ਼ਤਾ ਪਤੀ ਤੇ ਪਤਨੀ ਦਾ ਰਿਸ਼ਤਾ ਕਹਾਉਂਦਾ ਮਹਾਰਾਜ ਕਹਿੰਦੇ। ਇਸ ਲਈ ਇਹ ਇੱਕ ਗੱਡੇ ਦੇ ਦੋ ਪਹੀਏ ਨੇ, ਇੱਕ ਵੀ ਪਹੀਏ 'ਚ ਨੁਕਸ ਪੈਂਦਾ ਤੇ ਗੱਡਾ ਰੁਕ ਜਾਂਦਾ, ਦੋਹਾਂ ਦੇ ਵਿੱਚੋਂ ਇੱਕ ਵਿੱਚ ਵੀ ਨੁਕਸ ਪੈਂਦਾ ਤੇ ਘਰ ਬਰਬਾਦ ਹੋ ਜਾਂਦਾ। ਗੁਰਮੁਖੋ, ਇਹ ਬੜਾ ਮਹੱਤਵਪੂਰਨ ਰਿਸ਼ਤਾ ਹੈ। ਇੱਕ ਘਰ ਨੂੰ ਅੱਗੇ ਤੋਰਨ ਦੇ ਲਈ ਪਤੀ ਤੇ ਪਤਨੀ ਦਾ ਪਿਆਰ ਤੇ ਵਿਸ਼ਵਾਸ ਹੋਣਾ ਜ਼ਰੂਰੀ ਹੈ। ਤੁਹਾਡੇ ਘਰ ਵਿੱਚ ਖੁਸ਼ੀ, ਖੇੜਾ ਤੇ ਆਨੰਦ ਖਤਮ ਹੀ ਨਹੀਂ ਹੋ ਸਕਦਾ ਜਿੱਥੇ ਪਤੀ ਤੇ ਪਤਨੀ ਦਾ ਪਿਆਰ ਤੇ ਮੁਹੱਬਤ ਹੋਵੇ, ਜਿੱਥੇ ਪਤੀ ਤੇ ਪਤਨੀ ਦਾ ਵਿਸ਼ਵਾਸ ਹੋਵੇ, ਜਿੱਥੇ ਏਕ ਜੋਤ ਦੋਏ ਮੂਰਤੀ ਵਾਲੀ ਗੱਲ ਹੋਵੇ, ਉੱਥੇ ਪਰਿਵਾਰ ਦੇ ਵਿੱਚ ਤਰੇੜਾਂ ਆ ਹੀ ਨਹੀਂ ਸਕਦੀਆਂ। ਇਹ ਆਉਂਦੀਆਂ ਹੀ ਉਦੋਂ ਨੇ ਜਦੋਂ ਵਿਸ਼ਵਾਸ ਟੁੱਟਦੇ ਆ। ਇਸ ਲਈ ਸਾਡੇ ਜੀਵਨ ਦੇ ਵਿੱਚ ਪਤੀ ਤੇ ਪਤਨੀ ਦਾ ਰਿਸ਼ਤਾ ਬੜਾ ਬਾਕਮਾਲ ਤੇ ਬੜਾ ਮਹੱਤਵਪੂਰਨ ਰਿਸ਼ਤਾ, ਇਸ ਨੂੰ ਬੜਾ ਬਾਖੂਬੀ ਨਿਭਾਇਆ ਕਰੋ ਗੁਰਮੁਖੋ।